ਗੁਰਾਇਆ ਪੁਲਿਸ ਨੇ ਚੋਰੀ ਦੇ ਮੋਟਰਸਾਈਕਲ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਪਲਵਿੰਦਰ ਸਿੰਘ ਨੇ ਦੱਸਿਆ, ਪੁਲਿਸ ਨੇ ਡੱਲੇਵਾਲ ਚੌਂਕ ਤੋਂ ਨਾਕਾਬੰਦੀ ਦੇ ਦੌਰਾਨ ਇੱਕ ਸਪਲੈਂਡਰ ਮੋਟਰਸਾਈਕਲ ਦੇ ਸਵਾਰ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ ਮੋਟਰਸਾਈਕਲ ਦੇ ਪੇਪਰ ਮੰਗੇ ਤਾਂ ਉਹ ਆਪਣੇ ਪੇਪਰ ਨਹੀਂ ਦਿਖਾ ਸਕੇ, ਜਿਨ੍ਹਾਂ ਤੋਂ ਪੁੱਛਗਿੱਛ ਕਰਨ ਤੇ ਸਾਹਮਣੇ ਆਇਆ ਕਿ ਇਹ ਮੋਟਰਸਾਈਕਲ ਉਹਨਾਂ ਨੇ ਫਗਵਾੜਾ ਤੋਂ ਚੋਰੀ ਕੀਤਾ ਹੈ, ਜਿਨ੍ਹਾਂ ਦੇ ਖਿਲਾਫ ਥਾਣਾ ਗੁਰਾਇਆ 'ਚ ਚੋਰੀ ਦਾ ਮਾਮਲਾ ਦਰਜ ਕਰ ਲਿਆ ਹੈ। ਫੜੇ ਗਏ ਨੌਜਵਾਨਾਂ ਵਿੱਚ ਇੱਕ ਦੀ ਪਹਿਚਾਣ ਗੁਰਪ੍ਰੀਤ ਸਿੰਘ ਉਰਫ ਗੋਪੀ ਵਾਸੀ ਰੁੜਕਾ ਕਲਾਂ ਅਤੇ ਦੂਜੇ ਦੀ ਆਕਾਸ਼ਦੀਪ ਸਿੰਘ ਆਕਾਸ਼ ਵਾਸੀ ਸੰਘ ਢੇਸੀਆਂ ਥਾਣਾ ਗੁਰਾਇਆ ਵਜੋਂ ਹੋਈ ਹੈ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਜੀ, ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਸਰ ਤੇ ਸਾਡੇ ਡੀਐਸਪੀ ਸਾਹਿਬ ਸਰਵਨ ਸਿੰਘ ਬੱਲ ਸਰ, ਡੀਐਸਪੀ ਸਾਹਿਬ ਫਿਲੌਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ, ਇਹਨਾਂ ਨੇ ਡੱਲੇ ਵਾਲੇ ਚੌਂਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਜਿਹੜਾ ਬਰਾਮਦ ਕੀਤਾ ਤੇ ਨਾਲ ਦੋ ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ। ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਫਗਵਾੜੇ ਵਾਲੀ ਸਾਈਡ ਤੋਂ ਚੋਰੀ ਕੀਤਾ ਸੀਗਾ ਜੀ।
ਜੀ, ਸ਼ਨਾਖਤ ਕੀ ਹੋਈ ਜੀ ਬੰਦੇ
ਜਿਹੜਾ ਹੈਗਾ ਜੀ, ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਰੁੜਕਾ ਕਲਾਂ ਤੇ ਦੂਸਰਾ ਹੈ ਜੀ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗ ਢੇਸੀਆਂ। ਦੋ ਵਿਅਕਤੀ ਹੈਗੇ, ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ।
ਪਹਿਲਾਂ ਵੀ ਇਹਨਾਂ ਦਾ ਕੋਈ ਹੈਗਾ ਜੀ?
ਇਹ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ, ਇਹਦੇ ਖਿਲਾਫ ਪਹਿਲੋਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ। ਦੂਸਰੇ ਦੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਹੀਂ ਰਿਕਾਰਡ ਦੇ ਵਿੱਚ ਮੁਤਾਬਕ ਹੈ।
ਪਤਾ ਲੱਗਾ ਜੀ ਕਿੱਥੋਂ ਚੋਰੀ ਕੀਤਾ ਸੀ?
ਇਹ ਇਹਨਾਂ ਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ, ਮਹੀਨਾ ਡੇਢ ਮਹੀਨਾ ਕੁ ਪਹਿਲਾਂ ਚੋਰੀ ਕੀਤਾ ਜੀ, ਬੱਸ ਸਟੈਂਡ ਦੇ ਨੇੜੇ ਬੰਦੇ ਦੱਸਦੇ ਜੀ।
ਹੋਰ ਵੀ ਪੁੱਛਗਿੱਛ ਸਾਹਮਣੇ ਆਈ?
ਪੁੱਛਗਿੱਛ ਕੀਤੀ ਜਾ ਰਹੀ ਹੈ ਜੀ। ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ, ਇੱਕ ਦਿਨ ਦਾ ਮਿਲਿਆ, ਤੇ ਇਹਨਾਂ ਤੋਂ ਪੁੱਛਗਿੱਛ ਕਰਦੇ ਹਾਂ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਵਡ ਹੈ ਜਾਂ ਨਹੀਂ ਹੈਗੇ ਜੀ, ਉਹ ਫਿਰ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ 'ਚ ਪਤਾ ਲੱਗੂਗਾ ਜੀ। Thank.